ਅੱਜ ਦੋਸਤੋ ਤੁਹਾਡੇ ਵਾਸਤੇ ਘਰੇ ਖੜੇ ਟਰੈਕਟਰ ਲੈ ਕੇ ਆਏ ਆ। ਬਾਈ ਕੋਲੇ ਅੱਠ ਤੋਂ ਨੌਂ ਟਰੈਕਟਰ ਘਰੇ ਹੁੰਦੇ ਆ। ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮਾਲਕ ਆਪਣੇ ਕੋਲੇ ਆ, ਸਾਰਿਆਂ ਟਰੈਕਟਰਾਂ ਦੀ ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਬਾਈ ਇਹ ਛੱਤੀ ਤੀਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ, ਸਪੈਸ਼ਲ ਐਡੀਸ਼ਨ ਹੈ ਜੀ।
ਠੀਕ ਹੈ, ਦੋ ਹਜ਼ਾਰ ਉੱਨੀ ਮਾਡਲ ਆ, ਸਪੈਸ਼ਲ ਐਡੀਸ਼ਨ ਆ। ਨੰਬਰ ਇਹਦਾ ਬਾਈ ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਦਾ।
ਹਾਂਜੀ, ਪੰਜਾਬ ਦਾ ਜੀ। ਹਾਂਜੀ, ਅੰਮ੍ਰਿਤਸਰ ਦਾ ਨੰਬਰ ਹੈ ਜੀ, ਫਸਟ ਓਨਰ ਦਾ।
ਠੀਕ ਹੈ ਜੀ।
ਪੰਦਰਾਂ ਸੌ ਘੰਟਾ ਚੱਲਿਆ ਜੀ, ਫੁੱਲ ਟੌਪ ਵਾਲਾ ਮਾਡਲ।
ਰਿਕਾਰਡ ਨਾਲ ਆ?
ਹਾਂ, ਰਿਕਾਰਡ ਨਾਲ, ਏਜੰਸੀ ਰਿਕਾਰਡ ਨਾਲ।
ਠੀਕ ਆ, ਰੰਗ ਪੇਂਟ ਸਾਰਾ ਰੀਨ ਵਾਲਾ।
ਸਾਰਾ ਓਰੀਜਨਲ ਹੈ ਜੀ।
ਟਾਇਰ ਬਾਈ ਇਹਦੇ
ਟਾਇਰ ਨਾਲ ਦੇ ਹੈਗੇ ਜੀ ਪਝੱਤਰ ਪੈਸੇ ਜੀ।
ਪਝੱਤਰ ਪੈਸੇ ਨਾਲ ਦੇ ਟਾਇਰ ਆ। ਪੰਜਾਬ ਦਾ ਨੰਬਰ ਆ। ਬਾਕੀ ਲੋਨ ਤੋਂ ਫ੍ਰੀ ਆ ਬਾਈ?
ਬਿਲਕੁਲ ਫ੍ਰੀ ਹੈ ਜੀ।
ਠੀਕ ਆ, ਬਿਲਕੁਲ ਫ੍ਰੀ ਆ ਲੋਨ ਤੋਂ। ਸਮਾਨ ਪੂਰਾ ਬਾਈ, ਡੰਡਾ ਫੱਟੀ ਛਤਰੀ?
ਸਾਰਾ ਸਮਾਨ ਨਾਲ ਹੈ ਜੀ।
ਠੀਕ ਆ ਜੀ, ਸਾਰਾ ਸਮਾਨ ਨਾਲ ਆ।
ਰੋਡ ਸ਼ੋ ਮਰਗਾਟ, ਬਾਡੀ ਸਾਰੀ ਓਰੀਜਨਲ ਹੈ ਜੀ।
ਆਈਂ ਦਿਓਗੇ ਫਾਈਬਰ ਵਾਲੀ ਹੁੱਡ, ਡੰਡਾ ਫੱਟੀ ਛਤਰੀ ਸਾਰਾ ਕੁਝ?
ਹਾਂਜੀ ਹਾਂਜੀ, ਇਦਾਂ ਹਾਂਜੀ ਹਾਂਜੀ, ਸਾਰਾ ਸਮਾਨ ਨਾਲ ਦੇਵਾਂਗੇ।
ਠੀਕ ਆ ਬਾਈ, ਸਾਰਾ ਸਮਾਨ ਨਾਲ ਦਿਓਗੇ। ਟਰੈਕਟਰ ਦਾ ਇੰਜਨ ਗੇਅਰ ਦਾ ਦੱਸੋ ਕਿਵੇਂ ਆ?
ਖੁੱਲਾ ਹੀ ਨਹੀਂ ਗਈ ਕਿਤੋਂ ਵੀ ਜੀ।
ਠੀਕ ਆ, ਫੁੱਲ ਗਾਰੰਟੀ ਆਪਣੀ।
ਗਰੰਟੀ ਵਾਲਾ, ਗਰੰਟੀ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਡਿਮਾਂਡ ਦੱਸੋ ਬਾਈ ਕਿੰਨੀ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਜੀ ਸੱਤ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ।
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਉਂਦਾ
ਉਹਨੂੰ ਕੋਈ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਲੈਸ ਦੇਵਾਂਗੇ ਜੀ, ਜ਼ਰੂਰ ਕਰ ਦੇਵਾਂਗੇ ਜੀ।
ਮਾਨ ਤਾਨ ਹੋ ਜਾਊਗਾ। ਇਹ ਤੇ ਲੋਨ ਵੀ ਹੋ ਜਾਊਗਾ?
ਹੋ ਜੂਗਾ ਜੀ ਲੋਨ, ਪੰਜ ਸਾਢੇ ਪੰਜ ਲੱਖ ਰੁਪਈਆ ਲੋਨ ਹੋ ਜੂਗਾ ਜੀ ਇਹਨਾਂ ਦਾ, ਕਰਵਾ ਕੇ ਦੇਵਾਂਗੇ ਜੀ।
ਤੁਸੀਂ ਆਪ ਵੀ ਕਰਾ ਦਿੰਦੇ ਬਾਈ? ਠੀਕ ਹੈ ਜੀ। ਅੱਗੇ ਆ ਗਿਆ ਬਾਈ ਫੋਰਡ ਛੱਤੀ ਸੌ, ਇਹ ਕਿਹੜਾ ਮਾਡਲ ਹੈ ਜੀ?
ਇਹ ਮਾਡਲ ਉੱਨੀ ਸੌ ਪਚਾਨਵੇਂ ਹੈ ਜੀ, ਸਾਰਾ ਓਰੀਜਨਲ ਆ।
ਠੀਕ ਹੈ ਜੀ।
ਟਾਇਰ ਚਾਰੇ ਨਵੇਂ ਆ ਜੀ।
ਚਾਰੇ ਟਾਇਰ ਬਿਲਕੁਲ ਨਵੇਂ ਆ। ਪੰਜਾਬ ਫਰੀਦਕੋਟ ਦਾ ਨੰਬਰ ਆ।
ਇਹ ਵੀ ਫਸਟ ਓਨਰ ਹੈ ਜੀ।
ਫਸਟ ਓਨਰ ਆ, ਸਾਰਾ ਰੀਨ ਵਾਲਾ ਟਰੈਕਟਰ, ਰੰਗ ਪੇਂਟ ਦਾ।
ਹਾਂਜੀ।
ਇੰਜਣ ਗੇਅਰ ਦਾ ਕਿਵੇਂ ਬਾਈ?
ਇੰਜਨ ਗੇਅਰ ਦਾ ਵਾਹ ਕੇ ਦੀ ਤਸੱਲੀ ਕਰਕੇ ਜਾਵੇ ਜੀ।
ਠੀਕ ਆ, ਮਗਰਲੇ ਟਾਇਰ ਅਪੋਲੋ ਦੇ ਆ, ਮੂਹਰਲੇ ਗੁੱਡੀਅਰ ਦੇ ਆ।
ਹਾਂਜੀ, ਨਵੇਂ, ਬਿਲਕੁਲ ਨਵੇਂ ਆ ਜੀ।
ਬਿਲਕੁਲ ਨਵੇਂ ਟਰੈਕਟਰ ਦੇ ਟਾਇਰ ਆ, ਰੰਗ ਪੇਂਟ ਦਾ ਸਾਰਾ ਰੀਨ ਵਾਲਾ, ਇੰਜਨ ਗੇਅਰ ਦੀ।
ਪਚਾਨਵੇਂ ਦੇ ਮਾਰ ਕੇ ਆ, ਪਚਾਨਵੇਂ ਦੀ ਆਰ ਸੀ ਹੈ ਜੀ।
ਪਚਾਨਵੇਂ ਦੇ ਮਾਰ ਕੇ ਪਚਾਨਵੇਂ ਦੀ ਆਰ ਸੀ ਆ।
ਹਾਂਜੀ।
ਠੀਕ ਆ ਬਾਈ।
ਇਹ
ਤੇ ਬੇਦਾਗ ਮਗਰਾੜ ਆ, ਸਮਾਨ ਪੂਰਾ, ਡੰਡਾ ਫੱਟੀ ਛਤਰੀ।
ਹਾਂਜੀ,
ਤੇ ਇੰਜਣ ਗੇਅਰ ਦਾ ਵੀ ਵਾਹ ਕੇ ਲੈ ਜਾਣ।
ਵਾਹ ਕੇ ਦੀ ਤਸੱਲੀ ਕਰਕੇ।
ਠੀਕ ਆ, ਡਿਮਾਂਡ ਦੱਸੋ ਕਿੰਨੀ ਆ ਬਾਈ?
ਇਹਦੀ ਡਿਮਾਂਡ ਹੈਗੀ ਜੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਠੀਕ ਆ ਬਾਈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਪੂਰਾ ਪੂਰੇ ਦਾ ਪੂਰਾ ਮਾਨਤਾਨ ਕੀਤਾ ਜਾਊਗਾ ਜੀ।
ਫੁੱਲ ਮਾਨਤਾਨ ਹੋਊਗਾ।
ਹਾਂਜੀ, ਫੁੱਲ ਮਾਨਤਾਨ ਕੀਤਾ ਜਾਊਗਾ ਜੀ।
ਠੀਕ ਆ ਬਾਈ। ਅੱਗੇ ਆ ਗਿਆ ਫਾਰਮ ਟਰੈਕ ਸੱਠ, ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਠੀਕ ਹੈ ਜੀ।
ਅਗਲੇ ਟਾਇਰ ਬਿਲਕੁਲ ਨਵੇਂ ਆ ਜੀ।
ਠੀਕ ਹੈ ਜੀ।
ਪਿਛਲੇ ਟਾਇਰ ਪਚਾਸੀ ਪੈਸੇ ਆ ਜੀ।
ਠੀਕ ਹੈ ਜੀ।
ਚੌਦਾਂ ਦੇ ਟਾਇਰਾਂ 'ਚ ਰਿਵਰਸ ਪੀਟੀਓ ਹਾਈ ਲਿਫਟ ਵਾਲਾ ਜੀ।
ਹਾਈ ਲਿਫਟ ਵਾਲਾ, ਰੰਗ ਪੇਂਟ ਸਾਰਾ ਰੀਜਨਲ।
ਹਾਂਜੀ, ਰੰਗ ਪੇਂਟ ਦਾ ਸਾਰਾ ਰੀਜਨਲ ਹੈ ਜੀ।
ਠੀਕ ਆ, ਕਿਤੋਂ ਨਹੀਂ ਗਲਿਆ, ਟਰੈਕਟਰ ਪੂਰਾ ਸਾਫ ਆ, ਕੰਡੀਸ਼ਨ ਵੇਖੋ ਤੁਸੀਂ।
ਇਹ ਵੀ ਫਸਟ ਓਨਰ ਹੈ ਜੀ।
ਫਸਟ ਓਨਰ ਆ, ਪੀ ਬੀ ਅਠਾਰਾਂ ਨੰਬਰ ਆ।
ਹਾਂਜੀ, ਸਮਾਨ ਪੂਰਾ ਜੀ ਇਹਦੇ ਨਾਲ ਵੀ।
ਸਮਾਨ ਇਹਦੇ ਨਾਲ ਵੀ ਪੂਰਾ ਹੀ ਆ। ਲੋਨ ਇਹ ਤੇ ਵੀ ਹੋ ਜਾਊਗਾ?
ਨਹੀਂ ਜੀ, ਨੌ ਮਾਡਲ ਤੇ ਲੋਨ ਨਹੀਂ ਹੋਣਾ, ਲੋਨ ਬਾਰਾਂ ਮਾਡਲ ਤੋਂ ਉੱਪਰ ਹੋਣਾ ਜੀ।
ਠੀਕ ਹੈ ਜੀ।
ਹਾਂਜੀ,
ਉਹ ਜੇ ਕੋਈ ਵੀਰ ਭਰਾ ਨੇ ਕੋਈ ਟਰੈਕਟਰ ਕਟਾ ਕੇ ਕੋਈ ਲਿਆਣਾ, ਤੁਸੀਂ ਕੱਟ ਵੀ ਲੈਂਦੇ ਆ?
ਕੱਟ ਵੀ ਲੈਂਦੇ ਆ ਜੀ ਵਿੱਚ।
ਠੀਕ ਆ। ਟਰ
ਓਨਲੀ ਪੰਜਾਬ ਨੰਬਰ ਦਾ ਟਰੈਕਟਰ ਕੱਟਾਂਗੇ ਜੀ।
ਓਨਲੀ ਪੰਜਾਬ ਨੰਬਰ ਦਾ।
ਹਾਂਜੀ,
ਠੀਕ ਆ, ਇਹਦਾ ਇੰਜਣ ਗੇਅਰ ਦਾ ਵੀ ਪੂਰਾ ਚੰਗਾ ਤੇ ਭਲਾ ਵਾਹ ਕੇ ਲੈ ਜੇ ਹੈਂ।
ਵਾਹ ਕੇ ਵਾਹ ਕੇ ਜਿਵੇਂ ਮਰਜ਼ੀ ਤੁਸੀਂ। ਇਹਦੀ ਡਿਮਾਂਡ ਹੈ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਜੀ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ।
ਬਾਕੀ ਹੋਰ ਵੀ ਟਰੈਕਟਰ ਖੜੇ ਆ, ਤੁਹਾਨੂੰ ਸਾਰੇ ਵਿਖਾਉਣੇ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਅੱਗੇ ਵੀ ਆ ਗਿਆ ਫਾਰਮ ਟਰੈਕ ਸੱਠ, ਇਹ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਟਾਇਰ ਚਾਰੇ ਨਵੇਂ ਬਿਲਕੁਲ ਜੀ, ਕਲਾਸਿਕ ਸੁਪਰ ਮੈਕਸ ਜੀ।
ਠੀਕ ਆ ਬਾਈ। ਠੀਕ ਹੈ ਜੀ।
ਆਲੂ ਦੀ ਖੇਤੀ ਵਾਸਤੇ ਬਿਲਕੁਲ ਬੈਸਟ ਟਰੈਕਟਰ ਹੈ ਜੀ, ਛੋਟੀਆਂ ਟਿਊਬਾਂ ਵਾਲਾ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਵਾਲਾ ਜੀ।
ਠੀਕ ਆ ਬਾਈ। ਤੇਲ ਬ੍ਰੇਕ, ਪਾਵਰ ਸਟੀਅਰਿੰਗ, ਨਵਾਂ ਹੀ ਪਿਆ ਇਹਦਾ।
ਹਾਂਜੀ, ਨਵਾਂ ਟਰੈਕਟਰ ਹੈ ਜੀ, ਟਾਇਰ ਬਿਲਕੁਲ ਨਵੇਂ ਜੀ ਚਾਰੇ, ਪੀਬੀ ਨੰਬਰ ਦਾ ਜੀ, ਫਸਟ ਓਨਰ ਦਾ ਵੀ।
ਠੀਕ ਹੈ। ਠੀਕ ਹੈ ਜੀ।
ਇਹਦੇ ਤੇ ਵੀ ਲੋਨ ਸਾਢੇ ਚਾਰ ਲੱਖ, ਚਾਰ ਸਾਢੇ ਚਾਰ ਲੱਖ ਰੁਪਇਆ ਲੋਨ ਹੋ ਜਾਊਗਾ ਜੀ।
ਹੋ ਜਾਊਗਾ। ਤੇ ਰਿਕਾਰਡ ਨਾਲ ਹੀ ਚੱਲਿਆ ਜਿੰਨਾ ਵੀ ਚੱਲਿਆ
ਰਿਕਾਰਡ ਨਾਲ ਰਿਕਾਰਡ ਨਾਲ ਉਹਦਾ ਮੀਟਰ ਚੈੱਕ ਕਰਵਾ ਸਕਦੇ ਜੀ ਕੰਪਨੀ ਚੋਂ।
ਕੰਪਨੀ ਰਿਕਾਰਡ ਚੋਂ?
ਹਾਂਜੀ, ਇਹਦੀ ਡਿਮਾਂਡ ਹੈ ਜੀ ਸਾਢੇ ਪੰਜ ਲੱਖ ਰੁਪਇਆ, ਬਾਕੀ ਮੌਕੇ ਤੇ ਜੀ।
ਠੀਕ ਆ। ਤੇ ਲੋਨ ਹੋ ਜੂ ਸਾਢੇ ਚਾਰ ਦਾ?
ਲੋਨ ਹੋ ਜਾਊਗਾ, ਹੋ ਜਾਊਗਾ ਜੀ, ਹੋ ਜਾਊਗਾ।
ਹਾਂ, ਚਾਰ ਸਾਢੇ ਚਾਰ ਦਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਬਾਈ। ਟਰੈਕਟਰ ਪੂਰੇ ਓਕੇ ਆ ਬਾਈ ਕੋਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਅੱਗੇ ਆ ਗਿਆ ਮਹਿੰਦਰਾ ਅਰਜਨ।
ਮਹਿੰਦਰਾ ਅਰਜਨ ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜ ਸੌ ਪਚਵੰਜਾ, ਬਵੰਜਾ ਹਾਰਸ ਪਾਵਰ, ਟਾਇਰ ਸੋਲਾਂ ਦੇ ਹੈ ਜੀ, ਪਝੱਤਰ ਪੈਸੇ, ਫਾਈਬਰ ਛਤਰੀ ਲੱਗੀ ਹੈ ਜੀ, ਫੁੱਲ ਟੌਪ ਵਾਲਾ ਮਾਡਲ ਆ, ਸੈਂਟਰ ਗੇਅਰ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਡਿਮਾਂਡ ਹੈ ਸਾਢੇ ਪੰਜ, ਬਾਕੀ ਮੌਕੇ ਤੇ। ਇਹਦੇ ਤੇ ਵੀ ਚਾਰ ਸਵਾ ਚਾਰ ਲੱਖ ਰੁਪਏ ਦਾ ਲੋਨ ਹੋ ਜਾਊਗਾ ਜੀ।
ਠੀਕ ਹੈ। ਇੰਜਨ ਗੇਅਰ ਦਾ, ਰੰਗ ਪੇਂਟ ਦਾ ਰੀਨ ਵਾਲਾ ਸਾਰਾ, ਸਾਰੇ ਟਰੈਕਟਰ ਰੀਨ ਵਾਲਾ, ਸਾਰੇ ਪੰਜਾਬ ਨੰਬਰ ਆ।
ਰੀਨ ਵਾਲਾ ਜੀ, ਰੀਨ ਸਾਰੇ ਟਰੈਕਟਰ ਆ ਜੀ। ਹਾਂਜੀ, ਉਸ ਤੋਂ ਅੱਗੇ ਹੈਗਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਜੀ, ਮਾਡਲ ਦੋ ਹਜ਼ਾਰ ਪੰਦਰਾਂ, ਟਾਇਰ ਪਝੱਤਰ ਪੈਸੇ, ਟਰੈਕਟਰ ਪੂਰਾ ਸਾਫ਼ ਆ ਜੀ।
ਠੀਕ ਹੈ ਜੀ। ਸੋਨਾਲੀਕਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਤੇ ਵੀ ਨੰਬਰ, ਇਹਦੇ ਤੇ ਵੀ ਲੋਨ ਸਾਢੇ ਤਿੰਨ ਲੱਖ ਰੁਪਏ ਦਾ ਹੋ ਜਾਊਗਾ ਜੀ।
ਨੰਬਰ ਪੰਜਾਬ ਆ। ਤੇ ਡਿਮਾਂਡ ਇਹਦੀ ਕਿੰਨੀ ਆ?
ਇਹਦੀ ਚਾਰ ਲੱਖ ਸੱਠ ਹਜ਼ਾਰ ਰੁਪਏ ਜੀ
ਬਾਕੀ ਮਾਨਤਾਨ ਹੋ ਜੂਗਾ।
ਮੌਕੇ ਤੇ। ਹਾਂਜੀ,
ਜਿਹੜਾ ਆ ਫੋਰ ਬਾਈ ਫੋਰ ਆ।
ਇਸ ਤੋਂ ਅੱਗੇ ਆ ਗਿਆ ਜੀ ਫੋਰ ਬਾਈ ਫੋਰ ਸੱਠ ਪਝੱਤਰ ਦਾ ਜੀ, ਪਝੱਤਰ ਹਾਰਸ ਪਾਵਰ ਦਾ, ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਟਾਇਰ ਪਝੱਤਰ ਪੈਸੇ ਨਾਲ ਦੇ ਆ ਜੀ, ਓਨਲੀ ਰਿਕਾਰਡ ਤਿੰਨ ਹਜ਼ਾਰ ਘੰਟਾ ਚੱਲਿਆ ਜੀ, ਇਹ ਫਸਟ ਓਨਰ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਆ।
ਹਾਂਜੀ, ਸਭ ਕੁਝ ਨਾਲ ਦੇਣਾ ਜੀ।
ਆ ਵੇਟ ਵੂਟ ਨਾਲ ਦੇ ਸਾਰਾ ਕੁਛ, ਫਾਈਬਰ ਹੁੱਡ ਸਾਰਾ ਕੁਛ ਨਾਲ ਆ, ਨਾਲ ਹੀ ਦੇਣਾ। ਟਾਇਰ ਇਹਦੇ ਹੈਗੇ ਆ
ਹਾਂਜੀ, ਪਿਛਲੇ ਟਾਇਰ ਹੈਗੇ ਜੀ ਪਝੱਤਰ ਪਰਸੈਂਟ, ਅਗਲੇ ਹੈਗੇ ਜੀ ਪੰਜਾਹ ਪੰਤਾਲੀ ਪਰਸੈਂਟ ਜੀ।
ਪੰਤਾਲੀ ਪਰਸੈਂਟ, ਬੈਟਰੀ ਬੂਟਰੀ ਬਿਲਕੁਲ ਨਵੀਂ ਆ।
ਹਾਂਜੀ, ਰਿਕਾਰਡ ਨਾਲ ਜੀ, ਰਿਕਾਰਡ ਨਾਲ।
ਤੇ ਰਿਕਾਰਡ ਨਾਲ ਹੀ ਚੱਲਿਆ ਇਹ? ਠੀਕ ਆ। ਡਿਮਾਂਡ ਇਹਦੀ ਕਿੰਨੀ ਆ?
ਇਹ ਡਿਮਾਂਡ ਹੈਗੀ ਹੈ ਜੀ ਸਵਾ ਸੱਤ ਲੱਖ ਰੁਪਈਆ, ਬਾਕੀ ਮੌਕੇ ਤੇ।
ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ, ਮੌਕੇ ਤੇ। ਇਹਦੇ ਨਾਲ ਦਾ ਇੱਕ ਹੋਰ ਹੈ ਜੀ, ਉਹ ਪੰਦਰਾਂ ਮਾਡਲ ਆ, ਉਹਦੀ ਸਾਢੇ ਛੇ ਲੱਖ ਰੁਪਈਆ ਡਿਮਾਂਡ ਆ ਜੀ।
ਠੀਕ ਹੈ ਜੀ। ਇਹ ਤੇ ਲੋਨ ਵੀ ਹੋ ਜਾਊਗਾ।
ਇਹਦੇ ਤੇ ਲੋਨ ਵੀ ਹੋ ਜਾਊਗਾ ਜੀ।
ਠੀਕ ਆ ਬਾਈ।
ਹਾਂਜੀ,
ਬਾਕੀ ਬਾਈ ਹੁਣ ਨੰਬਰ ਬੋਲ ਦਿਓ ਆਪਦਾ ਤੇ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਬਿਆਲੀ ਛੱਬੀ ਛੇ ਸੌ ਵੀਹ।
ਠੀਕ ਹੈ ਜੀ। ਬਾਕੀ ਇਹ ਕਿਹੜੇ ਪਿੰਡ ਖੜੇ ਸਾਰੇ ਟਰੈਕਟਰ?
ਇਹ ਸਾਰੇ ਪਿੰਡ ਝੋਕ ਹਰੀਹਰ, ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਹੈ।
ਠੀਕ ਆ। ਬਾਕੀ ਬਾਈ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂਜੀ, ਪੇ ਹਾਂਜੀ, ਪੇਪਰ ਵਗੈਰਾ ਕੰਪਲੀਟ ਮਿਲਣਗੇ ਜੀ ਸਾਰੇ।
ਮਾਨ ਤਾਂ ਤੁਸੀਂ ਕਰਨਾ।
ਪੂਰਾ ਕਰਾਂਗੇ ਜੀ, ਪੂਰਾ ਕਰਾਂਗੇ, ਜਿਵੇਂ ਮਰਜ਼ੀ ਚੈੱਕ ਕਰਕੇ ਜੀ।
ਰੰਗ ਪੇਂਟ ਦੇ ਵੀ ਟਰੈਕਟਰ ਸਾਰੇ ਰੀਨ ਵਾਲਾ, ਇੰਜਣ ਗੇਅਰ ਦੇ ਵੀ, ਮਿਸਤਰੀ ਨੂੰ ਭਲਾ ਵਿਖਾ ਲੈਣ, ਵਾਹ ਕੇ ਲੈ ਜਾਣਾ।
ਹਾਂਜੀ, ਚੈੱਕ ਕਰਾ ਕੇ, ਤਸੱਲੀ ਕਰਾ ਕੇ ਜੀ।
ਠੀਕ ਆ ਬਾਈ।
ਹਾਂਜੀ,
ਠੀਕ ਆ ਬਾਈ, ਧੰਨਵਾਦ।
ਧੰਨਵਾਦ।
ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ।
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਘਰੇ ਬਸ ਘਰੇ ਜੀ, ਬਸ ਮੈਂ ਆ ਗਿਆ।
ਸੋ ਸਾਰਿਆਂ ਦਾ ਧੰਨਵਾਦ ਜੀ।